ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ। ਇੱਕ ਪ੍ਰੇਮੀ ਸਿੱਖ ਵਪਾਰੀ ਭਾਈ ਮੱਖਣ ਸ਼ਾਹ ਲੁਬਾਣਾ, ਉਸ ਨੂੰ ਗੁਰੂ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੁੰਦੇ ਨੇ, ਕਿਸ ਤਰ੍ਹਾਂ ਉਹ ਕੋਠੇ ਤੇ ਚੜ੍ਹ ਕੇ ਲੋਕਾਂ ਨੂੰ ਦੱਸਦਾ ਹੈ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਆਓ ਸਾਖੀ ਸਰਵਣ ਕਰੀਏ ਜੀ। ਬਕਾਲਾ ਪਿੰਡ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਹੁਤ ਸਾਰੇ ਰਿਸ਼ਤੇਦਾਰ, ਮਸੰਦ ਅਤੇ ਹੋਰ ਦਾਅਵੇਦਾਰ ਰਹਿੰਦੇ ਸਨ। ਲਗਭਗ 22 ਵਿਅਕਤੀਆਂ ਨੇ ਆਪਣੇ ਆਪ ਨੂੰ ਗੁਰੂ ਘੋਸ਼ਿਤ ਕਰ ਦਿੱਤਾ ਅਤੇ ਵੱਖੋ ਵੱਖਰੇ ਡੇਰੇ ਬਣਾ ਕੇ ਬੈਠ ਗਏ। ਸੰਗਤਾਂ ਨੂੰ ਗੁੰਮਰਾਹ ਕਰਨ ਲੱਗੇ। ਇਸ ਨਾਲ ਸਿੱਖ ਸੰਗਤਾਂ ਬਹੁਤ ਦੁਬਾਰੀਆਂ ਹੋਈਆਂ ਅਤੇ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਅਸਲੀ ਗੁਰੂ ਕੌਣ ਹੈ। ਮੱਖਣ ਸ਼ਾਹ ਲੁਬਾਣਾ ਦਾ ਸੰਕਲਪ ਕੀ ਸੀ? ਇਸ ਸਮੇਂ ਦੌਰਾਨ ਭਾਈ ਮੱਖਣ ਸ਼ਾਹ ਲੁਬਾਣਾ, ਜੋ ਕਿ ਇੱਕ ਅਮੀਰ ਵਪਾਰੀ ਅਤੇ ਗੁਰੂ ਘਰ ਦਾ ਸ਼ਰਧਾਲੂ ਸਿੱਖ ਸੀ, ਸਮੁੰਦਰ ਵਿੱਚ ਆਪਣੇ ਜਹਾਜ਼ਾਂ ਸਮੇਤ ਇੱਕ ਭਿਆਨਕ ਤੂਫਾਨ ਵਿੱਚ ਫਸ ਗਿਆ। ਜਦੋਂ ਉਸ ਨੂੰ ਆਪਣੀ ਜਾਨ ਅਤੇ ਆਪਣੇ ਵਪਾਰਕ ਮਾਲ ਦੇ ਡੁੱਬਣ ਦਾ ਖਤਰਾ ਨਜ਼ਰ ਆਇਆ, ਤਾਂ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਅਰਦਾਸ ਕੀਤੀ। ਉਸਨੇ ਪ੍ਰਣ ਕੀਤਾ, ਜੇਕਰ ਉਸ ਦੇ ਜਹਾਜ਼ ਸੁਰੱਖਿਅਤ ਬਚ ਗਏ ਤਾਂ ਉਹ ਅਗਲੇ ਗੁਰੂ ਨੂੰ 500 ਸੋਨੇ ਦੀਆਂ ਮੋਹਰਾਂ ਭੇਟ ਕਰੇਗਾ। ਕੁਝ ਹੀ ਸਮੇਂ ਬਾਅਦ ਅਚਾਨਕ ਤੂਫਾਨ ਸ਼ਾਂਤ ਹੋ ਗਿਆ ਅਤੇ ਭਾਈ ਮੱਖਣ ਸ਼ਾਹ ਲੁਬਾਣੇ ਦੇ ਜਹਾਜ਼ ਸੁਰੱਖਿਅਤ ਕੰਢੇ ਪਹੁੰਚ ਗਏ। ਆਪਣੀ ਅਰਦਾਸ ਪੂਰੀ ਹੋਣ ਤੇ ਭਾਈ ਮੱਖਣ ਸ਼ਾਹ ਗੁਰੂ ਨੂੰ ਲੱਭਣ ਅਤੇ ਆਪਣੀ ਸੁੱਖਣਾ ਪੂਰੀ ਕਰਨ ਲਈ ਬਕਾਲਾ ਪਹੁੰਚਿਆ। ਅਸਲੀ ਗੁਰੂ ਦੀ ਪਛਾਣ ਕਿਵੇਂ ਹੋਈ? ਬਕਾਲਾ ਪਹੁੰਚ ਕੇ ਭਾਈ ਮੱਖਣ ਸ਼ਾਹ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਉੱਥੇ 22 ਗੁਰੂ ਬਣੇ ਬੈਠੇ ਹਨ। ਉਸ ਨੂੰ ਸਮਝ ਨਹੀਂ ਆ ਰਹੀ ਕਿ ਆਪਣੀ 500 ਮੋਹਰਾਂ ਦੀ ਭੇਟਾ ਕਿਸ ਨੂੰ ਦੇਵੇ। ਉਸ ਨੇ ਸੋਚਿਆ ਕਿ ਅਸਲੀ ਗੁਰੂ ਜ਼ਰੂਰ ਜਾਣੇਗਾ ਕਿ ਉਸਨੇ ਕਿੰਨੀਆਂ ਮੋਹਰਾਂ ਦੀ ਸੁੱਖਣਾ ਕੀਤੀ ਸੀ। ਇਸ ਲਈ ਉਸਨੇ ਇੱਕ ਯੋਜਨਾ ਬਣਾਈ।
ਉਸ ਨੇ ਹਰ ਇੱਕ ਗੁਰੂ ਬਣੇ ਵਿਅਕਤੀ ਕੋਲ ਜਾ ਕੇ ਮੱਥਾ ਟੇਕਿਆ ਅਤੇ ਸਿਰਫ ਦੋ-ਦੋ ਸੋਨੇ ਦੀਆਂ ਮੋਹਰਾਂ ਭੇਟ ਕੀਤੀਆਂ। ਸਾਰੇ ਨਕਲੀ ਗੁਰੂਆਂ ਨੇ ਖੁਸ਼ੀ-ਖੁਸ਼ੀ ਇਹ ਦੋ ਮੋਹਰਾਂ ਪ੍ਰਵਾਨ ਕਰ ਲਈਆਂ ਅਤੇ ਕਿਸੇ ਨੇ ਵੀ ਅਸਲੀ ਰਕਮ ਬਾਰੇ ਨਹੀਂ ਪੁੱਛਿਆ। ਭਾਈ ਮੱਖਣ ਸ਼ਾਹ ਨਿਰਾਸ਼ ਹੁੰਦਾ ਗਿਆ। ਆਖਿਰ ਵਿੱਚ ਕਿਸੇ ਨੇ ਉਸ ਨੂੰ ਦੱਸਿਆ ਕਿ ਬਕਾਲਾ ਵਿੱਚ ਬਾਬਾ ਤੇਗ ਬਹਾਦਰ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਦਾ ਨਾਮ ਇੱਕ ਹੋਰ ਵਿਅਕਤੀ ਵੀ ਹੈ, ਜੋ ਕਿ ਬਹੁਤ ਘੱਟ ਬੋਲਦਾ ਹੈ ਅਤੇ ਅਕਸਰ ਇਕਾਂਤ ਵਿੱਚ ਭਗਤੀ ਕਰਦਾ ਰਹਿੰਦਾ ਹੈ। ਉਹ ਕਿਸੇ ਵੀ ਤਰ੍ਹਾਂ ਗੁਰੂ ਹੋਣ ਦਾ ਦਾਅਵਾ ਨਹੀਂ ਕਰਦਾ। ਭਾਈ ਮੱਖਣ ਸ਼ਾਹ ਆਖਰੀ ਉਮੀਦ ਨਾਲ ਬਾਬਾ ਤੇਗ ਬਹਾਦਰ ਜੀ ਕੋਲ ਪਹੁੰਚਿਆ। ਉਸ ਨੇ ਮੱਥਾ ਟੇਕਿਆ ਅਤੇ ਦੋ ਸੋਨੇ ਦੀਆਂ ਮੋਹਰਾਂ ਭੇਟ ਕੀਤੀਆਂ। ਬਾਬਾ ਤੇਗ ਬਹਾਦਰ ਜੀ ਨੇ ਮੋਹਰਾਂ ਵੱਲ ਵੇਖਿਆ ਅਤੇ ਮੁਸਕਰਾਉਂਦਿਆਂ ਕਿਹਾ, "ਭਾਈ ਸਿੱਖਾ, ਜਦੋਂ ਤੂੰ ਪ੍ਰਣ ਕੀਤਾ ਸੀ, ਤੂੰ 500 ਮੋਹਰਾਂ ਦੀ ਸੁੱਖਣਾ ਕੀਤੀ ਸੀ। ਇਹ ਸਿਰਫ ਦੋ ਮੋਹਰਾਂ ਕਿਉਂ?" ਗੁਰੂ ਜੀ ਦੇ ਇਹ ਬੋਲ ਸੁਣ ਕੇ ਭਾਈ ਮੱਖਣ ਸ਼ਾਹ ਭਾਵੁਕ ਹੋ ਗਿਆ। ਉਸ ਨੂੰ ਯਕੀਨ ਹੋ ਗਿਆ ਕਿ ਇਹ ਹੀ ਅਸਲੀ ਗੁਰੂ ਹਨ, ਕਿਉਂਕਿ ਉਹਨਾਂ ਨੇ ਉਸ ਦੇ ਗੁਪਤ ਪ੍ਰਣ ਬਾਰੇ ਜਾਣ ਲਿਆ ਸੀ। ਉਸ ਨੇ ਤੁਰੰਤ ਬਾਕੀ ਦੀਆਂ ਮੋਹਰਾਂ ਵੀ ਗੁਰੂ ਜੀ ਦੇ ਚਰਨਾਂ ਵਿੱਚ ਭੇਟ ਕਰ ਦਿੱਤੀਆਂ। "ਗੁਰੂ ਲਾਧੋ ਰੇ, ਗੁਰੂ ਲਾਧੋ ਰੇ" ਦਾ ਨਾਅਰਾ। ਖੁਸ਼ੀ ਅਤੇ ਸ਼ਰਧਾ ਨਾਲ ਭਰੇ ਹੋਏ ਭਾਈ ਮੱਖਣ ਸ਼ਾਹ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਫਿਰ ਉਹ ਆਪਣੀ ਖੁਸ਼ੀ ਨੂੰ ਕਾਬੂ ਨਾ ਕਰ ਸਕਿਆ। ਉਹ ਤੁਰੰਤ ਬਾਬਾ ਬਕਾਲਾ ਦੇ ਸਭ ਤੋਂ ਉੱਚੇ ਘਰ ਦੀ ਛੱਤ ਤੇ ਚੜ੍ਹ ਗਿਆ ਅਤੇ ਪੂਰੀ ਉੱਚੀ ਆਵਾਜ਼ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, "ਗੁਰ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲੱਭ ਲਿਆ, ਗੁਰੂ ਲੱਭ ਲਿਆ, ਬਾਬਾ ਬਕਾਲੇ ਗੁਰੂ ਲਾਧੋ ਰੇ।" ਇਸ ਨਾਅਰੇ ਨੇ ਪੂਰੇ ਪਿੰਡ ਵਿੱਚ ਹਲਚਲ ਮਚਾ ਦਿੱਤੀ, ਜੋ ਕਿ ਅਸਲੀ ਗੁਰੂ ਦੀ ਭਾਲ ਵਿੱਚ ਭਟਕ ਰਹੀਆਂ ਸਨ। ਭਾਈ ਮੱਖਣ ਸ਼ਾਹ ਦੀ ਆਵਾਜ਼ ਸੁਣ ਕੇ ਬਾਬਾ ਤੇਗ ਬਹਾਦਰ ਜੀ ਵੱਲ ਦੌੜ ਪਈਆਂ। ਉਹਨਾਂ ਨੇ ਗੁਰੂ ਜੀ ਨੂੰ ਪ੍ਰਣਾਮ ਕੀਤਾ ਤੇ ਉਹਨਾਂ ਨੂੰ ਨੌਵੇਂ ਪਾਤਸ਼ਾਹ ਵਜੋਂ ਸਵੀਕਾਰ ਕੀਤਾ। ਇਹ ਸਾਖੀ ਕਈ ਮਹੱਤਵਪੂਰਨ ਸਿੱਖਿਆਵਾਂ ਦਿੰਦੀ ਹੈ। ਸੱਚ ਦੀ ਪਛਾਣ। ਇਹ ਦਰਸਾਉਂਦੀ ਹੈ ਕਿ ਸੱਚ ਨੂੰ ਛੁਪਾਇਆ ਨਹੀਂ ਜਾ ਸਕਦਾ ਅਤੇ ਸੱਚੀ ਸ਼ਰਧਾ ਵਾਲੇ ਹਮੇਸ਼ਾ ਗੁਰੂ ਨੂੰ ਲੱਭ ਲੈਂਦੇ ਹਨ। ਗੁਰੂ ਦੀ ਸਰਬ ਵਿਆਪਕਤਾ। ਗੁਰੂ ਜੀ ਦੀ ਦੈਵੀ ਸ਼ਕਤੀ ਕਿ ਉਹ ਭਾਈ ਮੱਖਣ ਸ਼ਾਹ ਦੇ ਗੁਪਤ ਪ੍ਰਣ ਬਾਰੇ ਜਾਣਦੇ ਸਨ।
ਇਹ ਸਾਖੀ ਉਸ ਸਮੇਂ ਦੀ ਮਸੰਦ ਪ੍ਰਣਾਲੀ ਦੇ ਗਿਰਾਵਟ ਨੂੰ ਵੀ ਦਰਸਾਉਂਦੀ ਹੈ, ਜਿੱਥੇ ਕਈ ਲੋਕਾਂ ਨੇ ਧੋਖੇ ਨਾਲ ਗੁਰੂ ਬਣਨ ਦੀ ਕੋਸ਼ਿਸ਼ ਕੀਤੀ। ਭਾਈ ਮੱਖਣ ਸ਼ਾਹ ਦੀ ਅਟੁੱਟ ਸ਼ਰਧਾ ਅਤੇ ਵਿਸ਼ਵਾਸ ਨੇ ਹੀ ਉਸ ਨੂੰ ਅਸਲੀ ਗੁਰੂ ਤੱਕ ਪਹੁੰਚਾਇਆ। ਗੁਰੂ ਜੀ, ਜੋ ਪਹਿਲਾਂ ਸਵੈ ਘੋਸ਼ਿਤ ਗੁਰੂਆਂ ਵਾਂਗ ਆਪਣੇ ਆਪ ਨੂੰ ਪ੍ਰਗਟ ਨਹੀਂ ਕਰ ਸਕਦੇ ਸਨ, ਉਹਨਾਂ ਦੀ ਨਿਮਰਤਾ ਨੂੰ ਵੀ ਦਰਸਾਉਂਦੀ ਹੈ, ਕਿਉਂਕਿ ਇਸ ਨੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਗੁਰਗੱਦੀ ਦੀ ਪੁਸ਼ਟੀ ਕੀਤੀ, ਜਿਨ੍ਹਾਂ ਨੇ ਬਾਅਦ ਵਿੱਚ ਧਰਮ ਦੀ ਰਾਖੀ ਲਈ ਆਪਣਾ ਮਹਾਨ ਬਲੀਦਾਨ ਦਿੱਤਾ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਅਤੇ ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।